ਇਕੱਤਰ ਹੋਏ ਸਤਿਕਾਰਯੋਗ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਆਸ਼ਾ worker, mid day meal worker ਅਤੇ ਹੋਰ ਮਾਣ ਭੱਤਾ ਵਰਕਰ ਭੈਣੋ, ਅੱਜ ਤੁਸੀਂ ਜਦੋਂ ਚੰਡੀਗੜ੍ਹ ਦੇ ਅੰਦਰ ਰੈਲੀ ਕਰ ਰਹੇ ਆ ਤਾਂ ਚੰਡੀਗੜ੍ਹ ਤੇ ਪੰਜਾਬ ਦੀ ਆਬੋ ਹਵਾ ਬੜੀ ਗਰਮ ਹੈ। ਇੱਥੇ 34 ਸੈਕਟਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਕ ਮੋਰਚਾ ਚੱਲ ਰਿਹਾ ਹੈ ਤੇ ਦੇਸ਼ ਦਾ ਸਭ ਤੋਂ ਵੱਡਾ ਕਿਸਾਨਾਂ ਦਾ ਸੰਯੁਕਤ ਕਿਸਾਨ ਮੋਰਚਾ, ਉਹ ਕੱਲ੍ਹ 34 ਸੈਕਟਰ ਦੇ ਅੰਦਰ ਸਰਕਾਰ ਨੂੰ ਲਲਕਾਰ ਕੇ ਗਿਆ ਹੈ। ਅੱਜ ਪੰਜਾਬ ਦੇ ਮੁਲਾਜ਼ਮ, ਪੈਨਸ਼ਨਰ ਤੇ ਮਾਣ ਭੱਤੇ ਦੇ ਵਰਕਰ, ਕੱਚੇ ਵਰਕਰ, ਉਹ ਸਰਕਾਰ ਦੀ ਵਿਧਾਨ ਸਭਾ ਵੱਲ ਕੂਚ ਕਰਨ ਦਾ ਫੈਸਲਾ ਕਰ ਚੁੱਕੇ ਨੇ। ਥੋੜ੍ਹੇ ਸਮੇਂ ਬਾਅਦ ਕੂਚ ਹੋਣਾ ਹੈ। ਕੂਚ ਦੇ ਤੋਂ ਪਹਿਲਾਂ ਜ਼ਰੂਰੀ ਹੈ ਅਸੀਂ ਸਮਝੀਏ, ਆਪਣੇ ਮਨ ਮਸਤਕ ਦਾ ਹਿੱਸਾ ਬਣਾਈਏ ਕਿ ਲੜਾਈ ਦੇ ਵਿੱਚ ਬੈਠ ਕੇ ਸੁਣਨਾ ਵੀ ਕਿੰਨਾ ਜ਼ਰੂਰੀ ਹੈ ਤੇ ਉਸ ਨੂੰ ਐਕਸ਼ਨ ਦੇ ਵਿੱਚ ਤਬਦੀਲ ਕਰਨਾ ਉਹਦੇ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਸਾਰੇ ਸਾਥੀ ਜਿੱਥੇ ਜਿੱਥੇ ਵੀ ਬੈਠੇ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਨੇੜੇ ਨੇੜੇ ਆਓ। ਆਪਣੇ ਆਗੂਆਂ ਨੂੰ ਤੁਸੀਂ ਸੁਣ ਲਿਆ ਹੈ, ਆਪਣੀਆਂ ਮੰਗਾਂ ਦੇ ਬਾਰੇ ਤੁਸੀਂ ਇੱਥੋਂ ਬਹੁਤ ਸਾਰਾ ਕੁਝ ਸੁਣਿਆ ਹੈ ਤੇ ਤੁਹਾਨੂੰ ਸੁਣਾਉਣ ਦੀ ਸਾਡੇ ਵਿੱਚ ਹਿੰਮਤ ਵੀ ਨਹੀਂ ਹੈਗੀ ਹੈ, ਕਿਉਂਕਿ ਸਾਡੇ ਨਾਲੋਂ ਜ਼ਿਆਦਾ ਉਹਨਾਂ ਮੰਗਾਂ ਦੇ ਨਾਲ ਹਰ ਰੋਜ਼ ਦੋ ਚਾਰ ਤੁਸੀਂ ਖੁਦ ਹੁੰਦੇ ਹੋ। ਤੁਹਾਡੀਆਂ ਮੰਗਾਂ ਆਪਣੀ ਆਪਣੀ ਥਾਂ ਤੇ ਬਹੁਤ ਵਾਜਬ ਨੇ। ਮਾਣ ਭੱਤਾ ਵਰਕਰਾਂ ਦੀ ਵੱਡੀ ਮੰਗ ਹੈ, ਘੱਟੋ ਘੱਟ ਉਜਰਤਾਂ ਤੇ ਚਾਹੀਦੀਆਂ ਹੈ ਨਾ, ਕੱਚੇ ਵਰਕਰ ਪੱਕੇ ਹੋਣੇ ਚਾਹੀਦੇ ਹੈ, ਪੈਨਸ਼ਨਰਸ ਨੂੰ 2.59 ਦਾ ਗੁਣਾਂਕ ਮਿਲਣਾ ਚਾਹੀਦਾ ਤੇ ਬਾਕੀ ਮੰਗਾਂ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਹੈ। ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਖੁਰਿਆ, ਪੇਂਡੂ ਭੱਤਾ ਗਿਆ, ਪੈਨਸ਼ਨਾਂ ਜਿਹੜੇ ਬਕਾਏ ਸੀਗੇ ਉਹ ਗਏ ਸਾਰੇ, ਡੀਏ ਦੇ ਵੀ ਤੇ ਪੇ ਕਮਿਸ਼ਨ ਦੇ ਵੀ। 17/7/2020 ਤੋਂ ਬਾਅਦ ਵਾਲੇ ਜਿੰਨੇ ਮੁਲਾਜ਼ਮ ਹੈਗੇ, ਉਹ ਕੇਂਦਰ ਦੇ ਨਾਲ ਨੂੜ ਕੇ ਰੱਖ ਦਿੱਤੇ ਇਸ ਸਰਕਾਰ ਨੇ। ਇਸ ਤੋਂ ਇਲਾਵਾ ਅਧਿਆਪਕ ਮੁਲਾਜ਼ਮ ਆਪਣੀਆਂ ਆਪਣੀਆਂ ਵਿਭਾਗੀ ਮੰਗਾਂ ਲਈ ਲੜ ਰਹੇ ਨੇ। ਇੱਥੇ ਮੈਰੀਟੋਰੀਅਸ ਸਕੂਲ ਵਾਲੇ ਬੋਲ ਕੇ ਗਏ ਨੇ। ਕੰਪਿਊਟਰ ਅਧਿਆਪਕ ਸੰਗਰੂਰ ਦੇ ਅੰਦਰ ਆਪਣਾ ਮਰਨ ਵਰਤ ਤੇ ਭੁੱਖ ਹੜਤਾਲ ਦਾ ਕੈਂਪ ਸ਼ੁਰੂ ਕਰਕੇ ਬੈਠੇ ਹੋਏ ਆ ਤੇ ਪੰਜਾਬ ਦੇ ਹਰ ਕੋਨੇ 'ਚ, ਚਾਹੇ ਬਿਜਲੀ ਦਾ ਮੁਲਾਜ਼ਮ ਹੋਵੇ, ਚਾਹੇ ਰੈਗੂਲਰ ਮੁਲਾਜ਼ਮ ਹੋਵੇ, ਚਾਹੇ ਕੱਚਾ ਹੋਵੇ ਜਾਂ ਕਿਸੇ ਵੀ ਕਿਸਮ ਦਾ ਹੋਵੇ, ਸਾਰੇ ਲੜ ਰਹੇ ਨੇ। ਪੈਨਸ਼ਨਰ ਬਾਬੇ ਆਪਣੀ ਲੜਾਈ 90-95 ਸਾਲ ਦੀ ਉਮਰ ਦੇ ਅੰਦਰ ਵੀ, ਚਾਹੇ ਰੀਂਗ ਕੇ ਉਹਨਾਂ ਨੂੰ ਆਉਣਾ ਪਵੇ, ਉਹ ਵੱਡੀ ਗਿਣਤੀ ਦੇ ਵਿੱਚ ਸੰਘਰਸ਼ਾਂ 'ਚ ਸ਼ਾਮਲ ਹੁੰਦੇ ਆ। ਆਪਾਂ ਲੜਦੇ ਆ ਰਹੇ ਹਾਂ। 2024 ਹੈ, ਨਵੀਆਂ ਆਰਥਿਕ ਨੀਤੀਆਂ ਨੂੰ ਇਸ ਮੁਲਕ ਦੀ ਧਰਤੀ ਦੇ ਉੱਤੇ ਕਦਮ ਪਾਇਆਂ ਨੂੰ 33 ਸਾਲ ਹੋ ਗਏ ਹੈ। 33 ਸਾਲ ਦਾ ਅਰਸਾ ਲੰਬਾ ਹੁੰਦਾ ਹੈ। ਜੇ ਦੇਸ਼ ਦੇ ਲੋਕ ਲੜਦੇ ਨਾ, ਜੇ ਦੇਸ਼ ਦੇ ਮੁਲਾਜ਼ਮ, ਪੈਨਸ਼ਨਰ ਕੱਚੇ ਪੱਕੇ ਲੜਦੇ ਨਾ, ਤਾਂ ਅੱਜ ਕੋਈ ਵੀ ਅਦਾਰਾ ਜਿਹੜਾ ਸੀ ਉਹਦੇ ਅੰਦਰ ਪੱਕੀ ਭਰਤੀ ਨਹੀਂ ਸੀ ਹੋਣੀ, ਅੱਜ ਅਦਾਰੇ ਉਡਾ ਦਿੱਤੇ ਗਏ ਹੋਣੇ ਸੀ, ਪਰ ਇਹ ਤੁਹਾਡੀ ਸ਼ਿੱਦਤ ਦੀ ਲੜਾਈ ਦਾ ਸਿੱਟਾ ਹੈ ਕਿ ਅਸੀਂ ਅੱਜ ਵੀ ਇਹਨਾਂ ਦੀ ਹਿੱਕ ਤੇ ਮੂੰਗ ਦਲ ਰਹੇ ਹੈਗੇ ਆਂ। ਅੱਜ ਵੀ ਚੰਡੀਗੜ੍ਹ ਦੇ ਅੰਦਰ ਇਹਨਾਂ ਦੀ ਸੰਘੀ ਜਿਹੜੀ ਉਹਨੂੰ ਨੱਪ ਕੇ ਬੈਠੇ ਹੋਏ ਆਂ। ਸਾਥੀਓ, ਇੱਕ ਗੱਲ ਬੜੀ ਪੱਕੀ ਹੈ, ਸਮਝਣਾ ਚਾਹੀਦਾ ਹੈ, ਲੜਾਈ ਵੱਡੀ ਤੇ ਕਰਨੀ ਹੈ, ਪਰ ਕੱਲੀ ਵੱਡੀ ਲੜਾਈ ਸਿੱਟੇ ਨਹੀਂ ਕੱਢਦੀ ਹੁੰਦੀ। ਲੜਾਈ ਵੱਡੀ ਹੋਣੀ ਬਹੁਤ ਲਾਜ਼ਮੀ ਹੈ। ਦੁਨੀਆ ਦੇ ਅੰਦਰ ਬਹੁਤ ਬਹੁਤ ਵੱਡੀਆਂ ਲੜਾਈਆਂ ਹੋਈਆਂ ਹੈ। ਦੁਨੀਆ ਦਾ ਇਤਿਹਾਸ, ਜਦੋਂ ਤੋਂ ਲੜ ਰਹੇ ਨੇ ਲੋਕ, ਜਦੋਂ ਦੀ ਦੁਨੀਆ ਖਲਕਤ ਦੇ ਅੰਦਰ ਜਮਾਤ ਬਣੀ, ਲੋਕਾਂ ਨੇ ਲੜਨਾ ਸ਼ੁਰੂ ਕਰ ਲਿਆ। ਤਾਂ ਮੈਂ ਜ਼ਰੂਰ ਯਾਦ ਕਰਾਂਗਾ ਕਿ ਰੋਮ ਦੇ ਉਸ ਮਹਾਨ ਗਲੇਡੀਏਟਰ ਸਪਾਰਟਾਕਸ ਨੂੰ, ਜਿਸ ਸਪਾਰਟਾਕਸ ਨੇ ਸਭ ਤੋਂ ਪਹਿਲਾਂ ਗੁਲਾਮਾਂ ਦੀ ਫੌਜ ਤਿਆਰ ਕਰਕੇ ਲੜਾਈ ਨੂੰ ਜਥੇਬੰਦੀ ਦਾ ਰੂਪ ਦਿੱਤਾ ਸੀ। ਉਹਨੇ ਕਿਹਾ ਸੀ ਕਿ ਤੁਸੀਂ ਇਕੱਲੇ ਇਕੱਲੇ ਲੜ ਸਕਦੇ ਹੋ, ਮਰ ਸਕਦੇ ਹੋ, ਕੱਟੇ ਜਾ ਸਕਦੇ ਹੋ, ਤੁਸੀਂ ਲੜਾਈ ਨੂੰ ਕਿਸੇ ਸਿਰੇ ਨਹੀਂ ਲਾ ਸਕਦੇ। ਜੇ ਲੜਾਈ ਸਿਰੇ ਲਾਉਣੀ ਹੈ ਤਾਂ ਫਿਰ ਤੁਹਾਨੂੰ ਜਥੇਬੰਦ ਹੋਣਾ ਪਏਗਾ। ਉਹ ਜਥੇਬੰਦ ਹੋ ਕੇ ਲੜਿਆ ਸੀ ਰੋਮ ਦੇ ਬਾਦਸ਼ਾਹ ਦੇ ਖਿਲਾਫ ਤੇ ਉਹ ਇੱਕ ਯੁੱਧ ਦੇ ਅੰਦਰ ਲੜਦਿਆਂ ਹੋਇਆਂ ਸ਼ਹੀਦ ਹੋਇਆ ਸੀਗਾ ਆਪਣੇ 6000 ਜੰਗਜੂ ਸਾਥੀਆਂ ਦੇ ਸਮੇਤ। ਆਪਾਂ 2021ਵੀਂ ਸਦੀ ਦੀ ਗੱਲ ਕਰਦੇ ਆਂ। 2010-11 ਚ ਅਰਬ ਸਪਰਿੰਗ ਆਈ, ਜਿਹਨੇ ਦੁਨੀਆ ਦੇ ਤਖਤ ਜਿਹੜੇ ਸੀ ਉਹ ਹਿਲਾਏ। ਅਰਬ ਦੇ ਅੰਦਰ ਉਹ ਟਿਊਨੀਸ਼ੀਆ ਹਿਲਾਇਆ, ਉਹਨਾਂ ਨੇ ਇਜਿਪਟ ਦਾ ਹੁਸਨੀ ਮੁਬਾਰਕ ਹਿਲਾਇਆ, ਉਹ ਬਹਿਰੀਨ ਚ ਗਏ, ਉਹ ਹੋਰ ਮੁਲਕਾਂ ਦੇ ਅੰਦਰ ਗਏ, ਯਮਨ ਦੇ ਵਿੱਚ ਗਏ ਤੇ ਅਖੀਰ ਦੇ ਅੰਦਰ ਲੀਬੀਆ 'ਚ ਪਹੁੰਚ ਗਏ। ਤਾਂ ਪਰ ਸਾਡੀ ਅਕਲ ਦਾ ਜਨਾਜ਼ਾ ਇੱਥੋਂ ਦੇਖਣ ਵਾਲਾ ਹੈ। ਅਸੀਂ ਲੀਬੀਆ ਦੇ ਜਿਹੜਾ ਹਾਕਮ ਸੀਗਾ ਗਦਾਫੀ, ਜਦੋਂ ਉਹ ਗੱਦੀਓਂ ਲਾਹ ਦਿੱਤਾ, ਉਹਨੂੰ ਗੱਦੀਓਂ ਲੋਕਾਂ ਨੇ ਨਹੀਂ ਸੀ ਲਾਹਿਆ, ਉਹਨੂੰ ਗੱਦੀਓਂ ਅਮਰੀਕਾ ਦੀਆਂ ਫੌਜਾਂ ਨੇ ਉਹਦੇ ਅੰਦਰ ਦਖਲਅੰਦਾਜ਼ੀ ਕਰਕੇ ਧੱਕੇ ਨਾਲ ਲਾਹਿਆ ਸੀ, ਕਿਉਂਕਿ ਗਦਾਫੀ ਅਮਰੀਕਾ ਦੀਆਂ ਨੀਤੀਆਂ ਦੇ ਖਿਲਾਫ ਬੋਲਦਾ ਸੀ, ਅਮਰੀਕਾ ਦੀਆਂ ਨੀਤੀਆਂ ਦੇ ਖਿਲਾਫ ਲੜਦਾ ਸੀ, ਇਸ ਕਰਕੇ ਉਹਨੂੰ ਪ੍ਰਚਾਰਿਆ ਗਿਆ। ਪਰ ਬਾਕੀ ਦੇਸ਼ਾਂ ਦੀਆਂ ਲੜਾਈਆਂ ਦਾ ਸਿੱਟਾ ਤੁਹਾਡੇ ਸਾਹਮਣੇ ਆ, ਕੋਈ ਸਿੱਟਾ ਨਿਕਲਿਆ ਨਹੀਂ। ਹੁਣ ਤੁਹਾਡੇ ਸਾਹਮਣੇ ਅੱਜ ਤੋਂ 2 ਸਾਲ ਪਹਿਲਾਂ ਸ੍ਰੀਲੰਕਾ ਦੇ ਅੰਦਰ ਵੱਡੀ ਲੜਾਈ ਹੋਈ, ਰਾਜ ਮਹਿਲ ਘੇਰਿਆ ਗਿਆ, ਉੱਥੋਂ ਦਾ ਰਾਸ਼ਟਰਪਤੀ ਮਹਿੰਦਾ ਰਾਜਪਕਸੇ ਗੱਦੀ ਛੱਡ ਕੇ ਭੱਜ ਗਿਆ, ਪਰ ਸ੍ਰੀਲੰਕਾ ਅੱਜ ਵੀ ਉਸੇ ਹੀ ਗੁਲਾਮੀ ਦੀ ਚੱਕੀ 'ਚ, ਉਸੇ ਹੀ ਆਰਥਿਕ ਨੀਤੀਆਂ ਦੀ ਚੱਕੀ ਦੇ ਵਿੱਚ ਪਿਸਦਾ ਪਿਸਦਾ ਉਹਦਾ ਲੱਕ ਜਿਹੜਾ ਦੂਹਰਾ ਹੋ ਚੱਲਿਆ ਏ, ਪਰ ਲੋਕਾਂ ਨੂੰ ਰਾਹਤ ਨਹੀਂ ਮਿਲੀ। ਤੁਹਾਡੇ ਸਾਹਮਣੇ ਬੰਗਲਾਦੇਸ਼, ਅਜੇ ਰੀਸੈਂਟਲੀ ਪਿਛਲੇ ਮਹੀਨੇ ਦੀ ਗੱਲ ਹੈ, ਉੱਥੇ ਲੜਾਈ ਇੰਨੀ ਵੱਡੀ ਹੋ ਗਈ ਕਿ ਉਸ ਲੜਾਈ ਨੇ ਉੱਥੋਂ ਦਾ ਤਖਤਾ ਹਿਲਾ ਕੇ ਸੁੱਟ ਦਿੱਤਾ। ਉੱਥੋਂ ਦੀ ਜਿਹੜੀ ਸ਼ੇਖ ਹਸੀਨਾ ਸੀ, ਉਹ ਗੱਦੀਓਂ ਵਗਾਹ ਮਾਰੀ, ਉਹ ਭਾਰਤ ਦੇ ਅੰਦਰ ਲੁਕ ਕੇ